ਮੇਰੇ ਨਾਲ ਸ੍ਰੀ ਅਮਰਜੀਤ ਸਿੰਘ ਜੀ, ਪ੍ਰਿੰਸੀਪਲ ਰਿਟਾਇਰਡ, ਪੰਕਜ ਕਪੂਰ ਜੀ, ਮੈਡਮ ਸਾਡੇ ਪ੍ਰਿੰਸੀਪਲ ਰਚਨਾ ਭਾਰਦਵਾਜ ਜੀ, ਜੋ ਵੂਮੈਨ ਗੌਰਮੈਂਟ ਕਾਲਜ ਦੇ ਪ੍ਰਿੰਸੀਪਲ ਹੈ, ਪਲੱਸ ਇਹਨਾਂ ਦਾ ਸਾਰਾ ਸਟਾਫ, ਸਾਡੇ ਫਰੈਸ਼ਰ ਸਾਹਿਬ, ਸਾਡੇ ਰਣਜੀਤ ਜੀ, ਪਲੱਸ ਇੱਥੇ ਐਨਸੀਸੀ ਦੀ ਟੀਮ ਤੇ ਐਨਐਸ ਦੇ ਬੇਟੀਆਂ ਔਰ ਦੂਜੀਆਂ ਲੜਕੀਆਂ ਨੇ ਵੀ। ਅੱਜ ਇੱਥੇ ਤਕਰੀਬਨ ਅਸੀਂ 50 ਕੋਈ ਬੂਟੇ ਲਗਾਏ ਆ, ਜਿਹੜੇ ਇੱਥੇ ਐਨਵਾਇਰਮੈਂਟ ਨੂੰ ਅੱਛਾ ਕਰਨਗੇ। ਕੁਝ ਫਲਾਵਰ ਵਾਲੇ ਹੈ, ਕੁਝ ਦੂਸਰੇ ਹੈ, ਗੁਲਮੋਹਰ ਹੈ, ਇਸ ਨੂੰ ਹੋਰ ਬਿਊਟੀਫਾਈ ਕਰਨਗੇ ਔਰ ਇੱਕ ਐਨਵਾਇਰਮੈਂਟ ਨੂੰ, ਵੂਮੈਨ ਕਾਲਜ ਨੂੰ ਹੋਰ ਅੱਛਾ ਕਰਨਗੇ। ਸਾਨੂੰ ਜਿਹੜੇ ਅੱਜ ਪਲਾਂਟ ਡੋਨੇਟ ਕੀਤੇ ਆ, ਸਾਡੇ ਨੈਸ਼ਨਲ ਨਰਸਰੀ ਤੋਂ ਅਬਦੁਲ ਵਾਹਿਦ ਜੀ ਨੇ ਕੀਤੇ ਆ। ਗਾਈਡੈਂਸ ਸਾਡੇ ਕੋਲ ਪ੍ਰੋਫੈਸਰ ਅਸ਼ੋਕ ਵਰਮਾ ਜੀ ਦੀ ਹੈ, ਜਿਹੜੇ ਲਗਾਤਾਰ ਸਾਡਾ ਹੋਰਟੀਕਲਚਰ ਨੂੰ ਦੇਖਦੇ ਆ, ਕਿੱਥੇ ਕਿੱਥੇ ਕਿਹੜਾ ਪਲਾਂਟ ਲਗਾਉਣਾ, ਉਹਦੀ ਗਾਈਡੈਂਸ ਅਸੀਂ ਲਗਾ ਰਹੇ ਹਾਂ। ਤੇ ਤਕਰੀਬਨ ਸਾਡਾ 100 ਕੁ ਪਲਾਂਟ ਹੋਰ ਲਗਾਉਣੇ ਅਸੀਂ, ਸਾਡਾ ਇਸ ਸੀਜ਼ਨ ਦਾ 1000 ਪਲਾਂਟ ਲੱਗ ਜਾਣਾ। ਤੇ ਮੈਂ ਕੋਸ਼ਿਸ਼ ਕਰੂੰਗਾ, ਸਾਰਿਆਂ ਨੂੰ ਰਿਕੁਐਸਟ ਕਰੂੰਗਾ ਵੀ ਜ਼ਰੂਰ ਆਪਾਂ ਪਲਾਂਟ ਲਗਾਈਏ, ਇੱਕ ਐਨਵਾਇਰਮੈਂਟ ਨੂੰ ਹੋਰ ਅੱਛਾ ਕਰ ਸਕੀਏ, ਪੋਲਿਊਸ਼ਨ ਤੋਂ ਬਚ ਸਕੀਏ, ਬਿਮਾਰੀਆਂ ਤੋਂ ਬਚ ਸਕੀਏ। ਸਾਡੇ ਜਿਹੜੇ ਅਦਰ ਪ੍ਰੋਜੈਕਟ ਹੈ, ਜਿਵੇਂ ਮੈਡੀਕਲ ਦਾ ਸਾਡੇ ਕੋਲ ਐਂਬੂਲੈਂਸ ਹੈ, ਸਾਡੇ ਬੱਚਿਆਂ ਦਾ ਅਸੀਂ ਫੀਸ ਵਗੈਰਾ ਵੀ ਦਿੰਦੇ ਹਾਂ, ਅਸੀਂ ਸਿਲਾਈ ਸੈਂਟਰ ਵੀ ਹੈ, ਕੰਪਿਊਟਰ ਸੈਂਟਰ ਵੀ ਹੈ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਅੱਜ ਸਾਡੇ ਨਾਲ ਪ੍ਰੋਫੈਸਰ ਪ੍ਰਿੰਸੀਪਲ ਰਿਟਾਇਰ ਅਮਰਜੀਤ ਸਾਡੇ ਮੈਂਬਰ ਬਣੇ ਆ, ਉਹ ਹੈ ਪੰਕਜ ਕਪੂਰ ਜੀ ਸਾਡੇ ਮੈਂਬਰ ਬਣੇ ਆ। ਹੋਰਾਂ ਨੂੰ ਰਿਕੁਐਸਟ ਕਰੂੰਗਾ, ਸਾਡੇ ਜ਼ਰੂਰ ਮੈਂਬਰ ਬਣੋ। ਜਿਹੜਾ ਅਮਾਊਂਟ ਡੋਨੇਟ ਕਰਦੇ ਹੋ, ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ। ਸਾਡੇ ਡਿਫਰੈਂਟ ਪ੍ਰੋਜੈਕਟ ਚੱਲ ਰਹੇ ਆ, ਉਹ ਪ੍ਰੋਜੈਕਟ 'ਚ ਲਗਾਉਂਦੇ ਹਾਂ। ਤੁਹਾਨੂੰ ਜ਼ਰੂਰ ਅਸ਼ੋਰੈਂਸ ਦਿੰਦੇ ਹੋਏ ਕਿ ਜਿੰਨਾ ਤੁਹਾਨੂੰ ਸਾਨੂੰ ਡੋਨੇਟ ਕਰੋਗੇ, ਅਸੀਂ ਹੁਣ 7 ਸਤੰਬਰ ਨੂੰ ਇੱਕ ਐਂਬੂਲੈਂਸ ਲੈਣ ਜਾ ਰਹੇ ਹਾਂ, ਜਿਹੜਾ ਅਸੀਂ 14,20,000 ਦੀ ਐਂਬੂਲੈਂਸ ਹੈ, ਜਿਹਦੇ 'ਚ ਹੋਰ ਲੋਕਾਂ ਨੂੰ ਫੈਸਿਲਿਟੀ ਮਿਲ ਸਕੇਗੀ। 16 ਨਵੰਬਰ ਨੂੰ ਇੱਕ ਮੈਰਾਥਨ ਰਨ ਕਰਾਉਣ ਜਾ ਰਹੇ ਹਾਂ, ਜੋ ਹੈਲਥ ਪ੍ਰਤੀ ਅਵੇਅਰਨੈਸ ਕਰਦੀ ਹੈ। ਤੇ ਮੈਂ ਲੋਕਾਂ ਨੂੰ ਇਹ ਰਿਕੁਐਸਟ ਕਰਾਂ, ਸਾਡੀ ਸੁਸਾਇਟੀ ਨਾਲ ਜੁੜੋ, ਸਾਡੇ ਮੈਂਬਰ ਬਣੋ, ਸਾਨੂੰ ਅਮਾਊਂਟ ਡੋਨੇਟ ਕਰੋ।